ਜਿਹੜੇ ਨਵੇਂ ਜਿਹੇ ਵੋਟਾਂ 'ਚ ਖੜ੍ਹਾ ਹੁੰਦਾ, ਹਰੇਕ ਹੀ ਕਹਿੰਦਾ ਅਸੀਂ ਪੰਜਾਬ ਦੀ ਗੱਲ ਕਰਾਂਗੇ, ਅਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰਾਂਗੇ, ਪੰਜਾਬ ਬਚਾ ਦਿਆਂਗੇ। ਇਹਨੂੰ ਪੁੱਛਣਾ ਹੋਵੇ, ਪਹਿਲਾਂ ਕਿਸੇ ਨੇ ਆਹ ਗੱਲ ਕਰੀ ਨਹੀਂ ਪੰਜਾਬ ਬਚਾਉਣ ਵਾਲੀ? ਪਹਿਲਾਂ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲਾ ਆਇਆ ਹੀ ਨਹੀਂ। ਇਹ ਭੁਲੇਖੇ 'ਚ ਹੁੰਦੇ ਆ ਸਾਰੇ ਹੀ। ਇਹਨਾਂ ਨੂੰ ਐਂ ਹੁੰਦਾ ਵੀ ਹੈ ਨਾ ਅਸੀਂ ਜਿੱਤ ਕੇ ਖਣੀ ਕੁਰਸੀ 'ਤੇ ਬੈਠਾਂਗੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਤੁਸੀਂ ਕੁਰਸੀ 'ਤੇ ਨਹੀਂ ਬਹਿੰਦੇ, ਤੁਸੀਂ ਕੁਰਸੀ ਦੇ ਥੱਲੇ ਬੈਠੋਗੇ। ਕੁਰਸੀ ਦੇ ਉੱਤੇ ਬੈਠਣ ਵਾਲੇ ਤਾਂ ਹੋਰ ਹੁੰਦੇ ਆ, ਉਹ ਵੱਸਦੇ ਆ ਦੂਰ ਤੋਂ ਉੱਥੋਂ ਪੰਜਾਬ ਤੋਂ। ਤੁਸੀਂ ਕੁਰਸੀ ਦੇ ਥੱਲੇ ਬੈਠੋਗੇ ਉਹਨਾਂ ਦੀ ਪੈਰਾਂ ਦੀਆਂ ਜੁੱਤੀਆਂ ਚੱਟਣ ਲਈ ਅਤੇ ਚੰਗੀ ਕਿਰਿਆ ਕਰਮ ਦੀ ਵਾਸ਼ਨਾ ਸੁੰਘਣ ਲਈ, ਠੀਕ ਆ, ਵੀ ਆਹ ਸੁੰਘੀ ਚਲੋ। ਤੁਹਾਨੂੰ ਹਜੇ ਪਤਾ ਨਹੀਂ ਵੀ ਗਲ 'ਚ ਕਿਹੜੇ ਰੋਡ ਦਾ ਪਟਾ ਪਾਇਆ ਹੁੰਦਾ, ਅਸੀਂ ਪੰਜਾਬ ਦੀ ਗੱਲ ਕਰਾਂਗੇ। ਹੈਂ, ਤੁਹਾਡੀ ਔਕਾਤ ਕੀ ਹੈ ਪੰਜਾਬ ਦੀ ਗੱਲ ਕਰਨ ਦੀ? ਤੋਂ ਪਹਿਲਾਂ ਕੋਈ ਉੱਠੇ ਨਹੀਂ ਸੂਰਮਾ ਵੋਟਾਂ 'ਚ, ਹੈਂ? ਕਿਸੇ ਨੇ ਕਰੀ ਆ ਪੰਜਾਬ ਦੀ ਗੱਲ ਅੱਜ ਤੱਕ? ਜੇ ਤਾਂ ਕਿਸੇ ਨੇ ਪਹਿਲਾਂ ਕਰੀ ਆ ਵੀ ਭਾਈ ਵੋਟਾਂ ਜਿੱਤ ਕੇ ਇਹਨੇ ਪੰਜਾਬ ਦੀ ਗੱਲ ਕਰੀ ਆ, ਤਾਂ ਹੁਣ ਵਾਲੇ ਕਰ ਲਓਗੇ। ਦੱਸ ਦਿਓ ਜਿਹੜੇ ਨਵੇਂ ਆਈ ਜਾਂਦੇ ਆ। ਇੱਕ ਮੈਂ ਕੱਲ੍ਹ ਹੀ ਦੇਖਿਆ ਸੀ ਕਾਕਾ, ਉਹ ਕਹੀ ਜਾਂਦਾ ਮੈਨੂੰ ਪੈਸੇ ਦਿਓ, ਮੇਰੀ ਮਦਦ ਕਰੋ, ਨਾਲੇ ਮੈਂ ਪੋਸਟਰ ਛਪਾਉਣੇ ਆ, ਨਾਲੇ ਮੈਂ ਡੀਜ਼ਲ ਪਵਾਉਣਾ, ਨਾਲੇ ਮੈਨੂੰ ਕਾਰਾਂ ਦਿਓ ਬਾਹਰ ਵਸਦਿਆਂ ਤੋਂ ਪਹਿਲਾਂ। ਮੈਂ ਕਿਹਾ ਹਾਂ, ਇਹਨਾਂ ਦਾ ਝੁੱਗਾ ਲਾ ਲਿਆ ਕਰੋ ਬਾਹਰ ਵਸਦਿਆਂ ਵਾਲਿਆਂ ਦਾ, ਇਹਨਾਂ ਨੂੰ ਨਾ ਛੱਡਿਆ ਕਰੋ ਕਿਸੇ ਕੰਮ ਜੋਗੇ। ਉਹਨਾਂ ਤੋਂ ਪੈਸੇ ਮੰਗੀ ਜਾਂਦੇ, ਮੈਨੂੰ ਪੈਸੇ ਦਿਓ ਕਿ ਮੈਂ ਵੋਟਾਂ 'ਚ ਖੜ੍ਹਾ ਹੋਣਾ। ਵੋਟਾਂ 'ਚ ਖੜ੍ਹਾ ਹੋਣ ਤੋਂ ਬਿਨਾਂ ਤੋਂ ਤਾਂ ਪੰਜਾਬ ਦੀ ਗੱਲ ਨਹੀਂ ਹੁੰਦੀ। ਉੱਥੇ ਜਾ ਕੇ ਇਹਨਾਂ ਵਾਸਤੇ ਕੋਈ ਨਵਾਂ ਕਾਨੂੰਨ ਲਿਖਿਆ ਜਾਊ ਨਾ, ਮੈਨੂੰ ਲੱਗਦਾ ਸ਼ਾਇਦ ਐਤਕੀ ਕੋਈ ਨਵੀਂ ਕਿਤਾਬ ਲਿਖੀ ਜਾਊਗੀ, ਉਹਦੇ ਆਧਾਰ 'ਤੇ ਇਹ ਗੱਲ ਕਰਨਗੇ। ਪਹਿਲਾਂ ਵਾਲਿਆਂ ਨੇ ਤਾਂ ਵਿਚਾਰਿਆਂ ਨੇ ਕਰੀ ਨਹੀਂ।